ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, car store punjab ਤੇ ਅੱਜ ਫੇਰ ਤੁਹਾਡਾ ਸਵਾਗਤ ਕਰਦੇ ਆ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖਿਓ ਤਾਂ ਕਿ ਤੁਹਾਨੂੰ ਪੂਰੀ ਡਿਟੇਲ ਜਿਹੜੀ ਗੱਡੀ ਦੀ ਪਤਾ ਲੱਗ ਸਕੇ। ਅੱਜ ਲੈ ਕੇ ਆ ਗਿਆ ਮਿੱਤਰੋ ਯਮਦੂਤ ਦਾ ਝੋਟਾ। ਹਾਂਜੀ, ਫੋਰਚੂਨਰ ਦੋ ਹਜ਼ਾਰ ਬਾਰਾਂ ਮਾਡਲ, ਸੈਕੰਡ ਓਨਰ। ਹਾਂਜੀ ਮਿੱਤਰੋ, ਗੱਡੀ ਦੀ ਲੁੱਕ ਚੈੱਕ ਕਰੋ, ਬਾਈ ਇੰਚੀ ਅਲਾਏ ਵੀਲ ਲੱਗਿਆ ਮਿੱਤਰੋ। ਅੰਦਰੋਂ ਗੱਡੀ ਦੀ ਲੁੱਕ ਚੈੱਕ ਕਰੋ ਮਿੱਤਰੋ, ਸਾਰੀ ਓਰੀਜਨਲ ਗੱਡੀ ਆ। ਕਰ ਲਓ ਜਲਦੀ ਜਲਦੀ ਬਾਏ। ਆਟੋਮੈਟਿਕ ਦੋ ਹਜ਼ਾਰ ਬਾਰਾਂ ਮਾਡਲ ਮਿੱਤਰੋ, ਸੈਕੰਡ ਓਨਰ ਦੀ ਗੱਡੀ ਹੈ ਜੀ, ਪਾਸਿੰਗ ਆਊਟ ਆ ਮਿੱਤਰੋ। ਸਾਰੀ ਗੱਡੀ ਓਰੀਜਨਲ, ਘਰੇ ਚੱਲੀ ਹੋਈ ਗੱਡੀ ਆ ਮਿੱਤਰੋ। ਬਾਈ ਇੰਚੀ ਅਲਾਏ ਵੀਲ ਲੱਗਿਆ ਤੇ ਦੋ ਸੌ ਪੰਜ ਦਾ ਟਾਇਰ ਲੱਗਿਆ ਗੱਡੀ ਨੂੰ। ਸਾਰੇ ਫੁੱਲ ਕਾਗਜ਼ ਪੱਤਰ ਦਊਗਾ ਬਾਈ ਕਰਵਾ ਕੇ ਜੀ। ਇੰਜਨ ਗੇਅਰ ਐਕਸੀਡੈਂਟ ਦੀ ਫੁੱਲ ਗਾਰੰਟੀ ਹੈ ਮਿੱਤਰੋ। ਆਪਣੇ ਕੋਲ ਛੱਡ ਜੋ ਗੱਡੀ 'ਚ ਕੋਈ ਦਿੱਕਤ ਨਿਕਲੀ, ਚੌਵੀ ਘੰਟਿਆਂ ਦੇ ਅੰਦਰ ਅੰਦਰ ਗੱਡੀ ਉੱਡ ਜਾਣੀ ਹੈ ਮਿੱਤਰੋ। ਜਲਦੀ ਜਲਦੀ ਕੰਟੈਕਟ ਕਰੋ ਅਠਾਨਵੇਂ ਇੱਕ ਪਚਵੰਜਾ ਤਿਹੱਤਰ ਅੱਠ ਸਤਵੰਜਾ, ਅਠਾਨਵੇਂ ਇੱਕ ਪਚਵੰਜਾ ਤਿਹੱਤਰ ਅੱਠ ਸਤਵੰਜਾ ਮਿੱਤਰੋ। ਪੂਰੇ ਪੰਜ ਲੱਖ ਰੁਪਏ ਰੇਟ ਹੈ ਜੀ ਗੱਡੀ। ਸਾਰੇ ਓਰੀਜਨਲ ਪੇਂਟ ਦੀ ਗੱਡੀ ਆ ਮਿੱਤਰੋ, ਸਾਰੇ ਸ਼ੀਸ਼ੇ ਨਾਲ ਦੇ। ਤੁਹਾਨੂੰ ਡੇਟ ਦਿਖਾਉਣੇ ਗੱਡੀ ਸ਼ੀਸ਼ੇ ਤੇ ਚੈੱਕ ਕਰ ਲਓ ਜੀ ਗੱਡੀ ਡੇਟ, ਸਾਰੇ ਓਰੀਜਨਲ ਸ਼ੀਸ਼ੇ ਜੀ ਚੈੱਕ ਕਰੋ ਜੀ। ਦੁਬਾਰਾ ਫੇਰ ਦੱਸ ਰਹੇ, ਇੰਜਨ ਗੇਅਰ ਫੁੱਲ ਗਾਰੰਟੀ ਹੈ ਜੀ, ਐਕਸੀਡੈਂਟ ਦੀ ਫੁੱਲ ਗਾਰੰਟੀ। ਦੁਬਾਰਾ ਫੇਰ ਚੈੱਕ ਕਰ ਲਓ ਮਿੱਤਰੋ ਸ਼ੀਸ਼ੇ ਡੇਟ। ਸਕਰੀਨ ਤੇ ਸੱਜੇ ਪਾਸੇ ਨੰਬਰ ਚੱਲ ਰਿਹਾ ਮਿੱਤਰੋ, ਕੰਟੈਕਟ ਕਰੋ ਜੀ, ਜਲਦੀ ਜਲਦੀ ਕਰ ਲਓ ਬਾਏ ਮਿੱਤਰੋ। ਸੱਤ ਚੈੱਕ ਕਰੋ ਗੱਡੀ, ਸਾਰਾ ਓਰੀਜਨਲ ਹੈ ਜੀ, ਸਾਰਾ ਕੁਝ, ਸਾਰਾ ਸਮਾਨ ਬਾਈ ਨੇ ਨਾਲ ਦੇਣਾ ਜੀ। ਗੱਡੀ 'ਚ ਬੇਸ ਟਿਊਬ ਵੀ ਲੱਗੀ ਹੋਈ ਹੈ, ਉਹ ਵੀ ਤੁਹਾਨੂੰ ਚੈੱਕ ਕਰਵਾਉਣੇ ਆ ਮਿੱਤਰੋ। ਸ਼ੀਸ਼ੇ ਫੇਰ ਚੈੱਕ ਕਰ ਲਓ ਜੀ, ਨਾਲ ਦੇ ਸ਼ੀਸ਼ੇ ਆ ਮਿੱਤਰੋ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਮਿੱਤਰੋ, ਇੰਨੇ ਸਸਤੀਆਂ ਸਸਤੀਆਂ ਗੱਡੀਆਂ ਸਾਡੇ ਚੈਨਲ ਤੇ ਆਉਂਦੀਆਂ ਰਹਿੰਦੀਆਂ ਜੀ। ਜਲਦੀ ਜਲਦੀ ਬਾਏ ਕਰਿਆ ਕਰੋ। ਆਟੋਮੈਟਿਕ ਗੱਡੀ ਆ ਮਿੱਤਰੋ, ਦੋ ਹਜ਼ਾਰ ਬਾਰਾਂ ਦਾ ਮਾਡਲ ਤੁਹਾਨੂੰ ਫੇਰ ਦੱਸ ਰਿਹਾ ਮਿੱਤਰੋ, ਸੈਕੰਡ ਓਨਰ ਦੀ ਗੱਡੀ ਆ, ਪਾਸਿੰਗ ਜਿਹੜੀ ਆ ਆਊਟ ਆ ਮਿੱਤਰੋ। ਪਾਸਿੰਗ ਵੀ ਮਿੱਤਰੋ ਗੱਡੀ ਦੀ ਬਾਈ ਨੇ ਕਰਵਾ ਕੇ ਦੇਣੀ ਹੈ ਜੀ। ਦੁਬਾਰਾ ਬੈਕ ਤੋਂ ਚੈੱਕ ਕਰੋ ਮਿੱਤਰੋ, ਬੇਸ ਟਿਊਬ, ਕਿੱਕਰ ਦੀ ਬੇਸ ਟਿਊਬ ਲੱਗੀ ਹੋਈ ਆ ਮਿੱਤਰੋ। ਸਾਰੇ ਓਰੀਜਨਲ ਸਪੀਕਰ ਆ ਜੀ। ਛੱਤ ਛੁੱਤ ਬਿਲਕੁਲ ਓਕੇ ਆ ਗੱਡੀ ਦੀ। ਗੱਡੀ ਨੂੰ ਜਲਦੀ ਜਲਦੀ ਕਰ ਲਓ ਮਿੱਤਰੋ ਬਾਏ, ਕਰ ਲਓ ਬੁੱਕ। ਸਕਰੀਨ ਤੇ ਨੰਬਰ ਚੱਲ ਰਿਹਾ ਜੀ। ਗੱਡੀ ਨੂੰ ਕਿਹੜੇ ਮਰਜ਼ੀ ਮਕੈਨਿਕ ਨੂੰ ਚੈੱਕ ਕਰਵਾ ਲਓ ਮਿੱਤਰੋ, ਕੋਈ ਪ੍ਰੋਬਲਮ ਨਹੀਂ ਜੀ। ਤੁਸੀਂ ਚੈੱਕ ਕਰੋ ਮਿੱਤਰੋ, ਦੂਜੀਆਂ ਸੀਟਾਂ ਲੱਗੀਆਂ ਹੋਈਆਂ ਗੱਡੀ ਨੂੰ ਆਟੋਮੈਟਿਕ। ਹਾਂਜੀ ਮਿੱਤਰੋ, ਐਂ ਸੀਟ ਅੱਗੇ ਪਿੱਛੇ ਹੁੰਦੀ ਹੈ ਗੱਡੀ ਦੀ। ਇਹਨੂੰ ਕਹਿੰਦੇ ਜਮਦੂਤ ਦਾ ਝੋਟਾ। ਹਾਂਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਧੰਨਵਾਦ ਸਾਰਿਆਂ ਦਾ ਬਹੁਤ ਬਹੁਤ।